ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 2084 ਦਾ ੱੱਲੂ ਘਾਰਾ ਸਮੁੱਚੇ ਸ਼ਹੀਦਾਂ ਦੀ ਯਾਦ ਵਿੱਚ ਇਹ ਆਪਾਨ ਗੁਰਦੁਆਰਾ ਗੁਰਸ਼ਾਹਬਤ ਪ੍ਰਕਾਸ਼ ਹਿੱਧਾ ਨਗਰ ਸੰਗਰਾਵਾ ਤਾਸੀਲ ਬਟਾਲਾ ਜ਼ਿਲ੍ਹਾ ਗੁਰਦਾਪੁਰ ਵਿਖੇ ਇਹ ਉਤਾਰਿਆ ਜਾ ਰਿਹਾ ਹੈ ਅਤੇ ਸਮੁੱਚੇ ਸ਼ਹੀਦਾਂ ਦੀ ਹਰ ਸਾਲ ਯਾਦ ਵਜੋਂ ਸਾਲਾਨਾ ਇਹ ਕਲੂਪਰਾ ਦੇਵਕ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ 2 ਜੂਨ ਨੂੰ ਆਖੰਡ ਪਾਠ ਰੰਭ ਕੀਤੀ ਸੀ ਅੱਜ 4 ਜੂਨ ਨੂੰ ਭੋਗ ਪਾਇਆ ਨੇ ਦੁਬਾਰਾ ਫਿਰ થી ਆਖੰਡ ਪਾਠ ਰੰਭ ਹੋ ਕੇ 6 ਤਰੀਕ ਨੂੰ ਜਿਨ੍ਹਾਂ ਦੇ ਭੋਗ ਪੈਣਗੇ ਤੇ ਖੁੱਲੇ ਪੰਡਾਲ ਵਿੱਚ ਦੀਵਾਨ ਫੜਨਗੇ ਮੈਂ ਸਰਬ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਸ਼ਹੀਦਾਂ ਦੀ ਯਾਦ ਵਿੱਚ ਜੁੜ ਕੇ ਉਹਨਾਂ ਦੀਆਂ ਕੀਤਿਆਂ ਕੁਰਬਾਨੀਆਂ ਨੂੰ ਯਾਦ ਕਰ ਸਕੀਏ ਜਿਨ੍ਹਾਂ ਨੇ ਧਰਮ ਦੀ ਮਾਨ ਮਰਯਾ ਦਾ ਸ੍ਰੀ ਅਤਾਲ ਤਨਸਾਹੂ ਸ੍ਰੀ ਹਰਮੰਦਰ ਸਾਹਿਬ ਚੱਲੇ ਪੌਮੀ ਸਨਾਰਕ ਜੀ ਦੇ ਅੰਦਰ ਆਪਣਾ ਵੱਡਾ ਯੋਗਦਾਨ ਪਾਇਆ ਸਾਡਾ ਫਰਜ ਬਣਦਾ ਉਹਨਾਂ ਛੇ ਹਿੱਤਾ ਨੂੰ ਰਾਲ ਮਿਲ ਕੇ ਯਾਦ ਕਰਦਿਆਂ ਸ਼ਰਧਾ ਦੇ ਫੁੱਲ ਭੇਟ ਕਰੀਏ ਇਸ ਕਰਕੇ 6 ਤਰੀਕ ਦਿਨ ਸ਼ੁੱਕਰਵਾਰ ਨੂੰ ਇਸ ਪਾਵਨ ਪਵਿੱਤਰ ਅਸਥਾਨ ਤੇ ਹੁਮੂ ਮਾ ਕੇ ਸੰਗਤਾਂ ਨੂੰ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ Olá, ah, tudo